ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਸਾਰੇ, ਸਾਡੇ ਦੇਸ਼ ਦੇ ਸਾਰੇ ਵਾਸੀ ਸੰਕਟ ਦੀ ਘੜੀ ਵਿੱਚੋਂ ਲੰਘ ਰਹੇ ਹਾਂ। ਸਤਿਗੁਰੂ ਜੀ ਦਾ ਵਾਕ ਹੈ ਕਿ ਇਹ ਸਾਰਾ ਸੰਸਾਰ ਹੇ ਪਰਮਾਤਮਾ ਸੜ ਬਲ ਰਿਹਾ, ਅੱਗ ਵਿੱਚ ਸੜ ਬਲ ਰਿਹਾ। ਸਾਡਾ ਦੇਸ਼ ਸੰਕਟ ਵਿੱਚੋਂ ਲੰਘ ਰਿਹਾ। ਦੇਸ਼ ਦਾ ਹਰ ਨਾਗਰਿਕ ਚਿੰਤਾਜਨਕ ਹੈ। ਦੋਹਾਂ ਦੇਸ਼ਾਂ ਦੀਆਂ ਸਰਹੱਦਾਂ ਦੇ ਉੱਪਰ ਅੱਗ ਦੇ ਭਾਂਬੜ ਬਲ ਰਹੇ ਹਨ ਅਤੇ ਇਹਨਾਂ ਅੱਗ ਦੇ ਭਾਂਬੜਾਂ ਵਿੱਚ ਦੋਨਾਂ ਦੇਸ਼ਾਂ ਦੇ ਬੇਕਸੂਰ ਲੋਕ ਮਾਰੇ ਜਾ ਰਹੇ ਆ, ਬਰਬਾਦੀ ਹੋ ਰਹੀ ਹੈ। ਸਭ ਨੂੰ ਦੁੱਖ ਹੈ ਇਸ ਗੱਲ ਦਾ। ਸੋ ਕੋਈ ਵੀ ਹੋਵੇ, ਚਾਹੇ ਇੱਧਰ ਦੇ ਲੋਕ ਹੋਣ ਚਾਹੇ ਉੱਧਰ ਦੇ ਲੋਕ ਹੋਣ, ਇਹ ਜੰਗ ਦੋਨਾਂ ਦੇਸ਼ਾਂ ਦੀ ਪਬਲਿਕ ਨੂੰ, ਦੋਨਾਂ ਦੇਸ਼ਾਂ ਦੇ ਲੋਕਾਂ ਨੂੰ ਨਹੀਂ ਚਾਹੀਦੀ। ਸਾਨੂੰ ਇਹ ਜੰਗ ਨਹੀਂ ਚਾਹੀਦੀ। ਸੋ ਸੰਗਤ ਜੀ, ਫਿਰ ਵੀ ਸਾਨੂੰ ਇਸ ਸੰਕਟ ਦੇ ਸਮੇਂ ਵਿੱਚ ਘਬਰਾਉਣਾ ਨਹੀਂ ਚਾਹੀਦਾ। ਸੰਕਟ ਦਾ ਸਮਾਂ, ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ ਲੋਕਾਂ ਦੇ ਮਨੋਬਲ ਨੂੰ ਕਮਜ਼ੋਰ ਨਹੀਂ ਕਰਨਾ ਚਾਹੀਦਾ। ਦੇਸ਼ ਦੀਆਂ ਦੋਹਾਂ ਪਾਸੇ ਦੀਆਂ ਸੈਨਾਵਾਂ ਦੀ ਲੜਾਈ ਹੋ ਰਹੀ ਹੈ, ਉਹ ਵੀ ਮਰ ਰਹੇ ਹਨ, ਸਾਡੇ ਦੇਸ਼ ਨੂੰ ਵੀ ਘਾਟਾ ਪੈ ਰਿਹਾ ਹੈ, ਪਰ ਫਿਰ ਵੀ ਸਾਨੂੰ ਘਬਰਾਉਣਾ ਨਹੀਂ ਚਾਹੀਦਾ, ਪੇਸ਼ੈਂਸ ਰੱਖਣੀ ਚਾਹੀਦੀ ਹੈ ਅਤੇ ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ ਹੈ। ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਹਮੇਸ਼ਾ ਹੀ ਪੇਸ਼ੈਂਸ ਤੋਂ, ਸ਼ਾਂਤੀ ਤੋਂ ਕੰਮ ਲਿਆ ਜਦੋਂ ਵੀ ਸਾਡੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਦੇ ਹਨ। ਤਾਂ ਸਭ ਤੋਂ ਜ਼ਿਆਦਾ ਨੁਕਸਾਨ ਕਿੰਨਾਂ ਦਾ ਹੁੰਦਾ ਹੈ? ਜੋ ਲੋਕ ਸਰਹੱਦਾਂ ਦੇ ਉੱਪਰ ਬੈਠੇ ਹੁੰਦੇ ਹਨ, ਸਭ ਤੋਂ ਜ਼ਿਆਦਾ ਨੁਕਸਾਨ ਉਹਨਾਂ ਦਾ ਹੀ ਹੁੰਦਾ ਹੈ। ਉਹ ਵੀ ਬੜੇ ਬਹਾਦਰ ਹੈ ਜਿਹੜੇ ਹਰ ਵਾਰ ਹਰ ਜੰਗ ਵੇਲੇ ਇਸ ਚੀਜ਼ ਦਾ ਸਾਹਮਣਾ ਕਰਦੇ ਆ।
ਅੰਮ੍ਰਿਤਸਰ ਸ਼ਹਿਰ ਦੇ ਲੋਕ ਅਤੇ ਉਸ ਦੇ ਆਸ-ਪਾਸ ਦੇ ਲੋਕ ਵੀ ਬਹੁਤ ਬਹਾਦਰ ਹੈ। ਇਹ ਕੋਈ ਅੱਜ ਦੀ ਗੱਲ ਨਹੀਂ, ਬੰਬਾਂ ਦੀ ਆਵਾਜ਼, ਮਿਜ਼ਾਈਲਾਂ ਦੀ ਆਵਾਜ਼ ਇਹ ਉਹਨਾਂ ਨੂੰ ਡਰਾ ਨਹੀਂ ਸਕਦੀ, ਕਿਉਂਕਿ ਉਹਨਾਂ ਨੇ ਇਹਨਾਂ ਬੰਬਾਂ ਦੀ ਆਵਾਜ਼ ਅੰਮ੍ਰਿਤਸਰ ਵਾਲਿਆਂ ਨੇ ਬਹੁਤ ਨੇੜੇ ਤੋਂ ਸੁਣੀ ਹੈ। ਉਹਨਾਂ ਦਿਨਾਂ ਵਿੱਚ ਆਪਣੇ ਘਰਾਂ ਵਿੱਚ ਬੈਠ ਕੇ ਸੁਣੀ ਹੈ ਜਦੋਂ ਅਕਾਲ ਤਖਤ 'ਤੇ ਬੰਬ ਵਰ੍ਹਦੇ ਸੀ। ਇਹਨਾਂ ਬੰਬਾਂ ਦੀ ਆਵਾਜ਼ ਸਾਨੂੰ ਡਰਾ ਨਹੀਂ ਸਕਦੀ, ਸਾਡੀ ਪੇਸ਼ੈਂਸ ਨੂੰ ਖਤਮ ਨਹੀਂ ਕਰ ਸਕਦੀ। ਸੋ ਸਾਰੇ ਅਸੀਂ ਆਪਣੀ ਪੇਸ਼ੈਂਸ ਬਣਾ ਕੇ ਰੱਖੀਏ। ਸਾਰਿਆਂ ਨੂੰ ਹੀ ਬਹਾਦਰੀ ਦੇ ਨਾਲ ਇਸ ਚੀਜ਼ ਦਾ ਸਾਹਮਣਾ ਕਰਨਾ ਚਾਹੀਦਾ ਹੈ। ਸਾਨੂੰ ਆਪਣਿਆਂ ਦੀ ਸੁੱਖ ਮੰਗਣੀ ਚਾਹੀਦੀ ਹੈ, ਪਰ ਨਾਲ ਨਾਲ ਉਹਨਾਂ ਦੀ ਵੀ ਸੁੱਖ ਮੰਗੋ ਜਿਹੜੇ ਮਾਵਾਂ ਦੇ ਪੁੱਤ ਸਰਹੱਦ 'ਤੇ ਸਾਰੀ ਸਾਰੀ ਰਾਤ ਜਾਗਦੇ ਆ ਅਤੇ ਦੂਸਰੇ ਪਾਸੇ ਤੋਂ ਆ ਰਹੇ ਆ ਰਹੀਆਂ ਮਿਜ਼ਾਈਲਾਂ ਦਾ ਮੁਕਾਬਲਾ ਕਰਦੇ ਆ। ਪਤਾ ਨਹੀਂ ਉਹ ਵੀ ਸੌਂਦੇ ਹੋਣੇ ਆ ਜਾਂ ਨਹੀਂ, ਉਹ ਵੀ ਖਾਣਾ ਖਾਂਦੇ ਹੋਣੇ ਆ ਜਾਂ ਨਹੀਂ, ਕਿਉਂਕਿ ਸਾਡੇ ਵਾਰ-ਵਾਰ ਬਲਾ ਬਲੈਕ ਆਊਟ ਹੋਣ ਦੇ ਨਾਲ ਅਸੀਂ ਬਹੁਤ ਡਿਸਟਰਬ ਹੁੰਦੇ ਹਾਂ। ਸਾਡਾ ਖਾਣਾ ਬੇਵਕਤਾ ਹੋ ਰਿਹਾ, ਸਾਡਾ ਸੌਣਾ ਬੇਵਕਤਾ ਹੋ ਰਿਹਾ। ਪਰ ਸਾਨੂੰ ਜਿੱਥੇ ਅਸੀਂ ਵਾਰ-ਵਾਰ ਫੋਨ ਕਰਕੇ ਪਤਾ ਆਪਣਿਆਂ ਦਾ ਕਰਦੇ ਹਾਂ, ਉੱਥੇ ਸਾਨੂੰ ਉਹਨਾਂ ਜਵਾਨਾਂ ਵਾਸਤੇ ਵੀ, ਦੇਸ਼ ਦੇ ਰਖਵਾਲਿਆਂ ਵਾਸਤੇ ਵੀ ਸੁੱਖ ਮੰਗਣੀ ਚਾਹੀਦੀ ਆ। ਸਭ ਦਾ ਸੁੱਖ ਮੰਗਣੀ ਚਾਹੀਦੀ, ਸਭ ਦਾ ਭਲਾ ਮੰਗਣਾ ਚਾਹੀਦਾ। ਸੋ ਸੰਗਤ ਜੀ, ਸਾਨੂੰ ਇਹ ਨਫ਼ਰਤ ਛੱਡ ਕੇ ਸਭ ਲਈ ਅਰਦਾਸਾਂ ਕਰਨੀਆਂ ਚਾਹੀਦੀਆਂ। ਸੋ ਇਸ ਵਾਸਤੇ ਮੈਂ ਆਪ ਜੀ ਦੇ ਅੱਜ ਸਨਮੁਖ ਹੋਇਆ। ਇਸ ਸੰਕਟ ਦੇ ਸਮੇਂ ਦੇ ਵਿੱਚ ਅਸੀਂ ਇੱਕ ਦੂਜੇ ਦੀ ਮਦਦ ਕਰੀਏ। ਅਸੀਂ ਮਦਦ ਕਿਵੇਂ ਕਰ ਸਕਦੇ ਹਾਂ? ਵਾਹਿਗੁਰੂ ਜੀ ਅੱਗੇ ਪ੍ਰਾਰਥਨਾ ਕਰਕੇ। ਅਸੀਂ ਆਪਣੀ ਨਫ਼ਰਤ ਨੂੰ ਛੱਡੀਏ। ਜਾਤੀ ਤੌਰ 'ਤੇ ਦੇਸ਼ ਦੇ ਅੰਦਰ ਜਿਸ ਤਰ੍ਹਾਂ ਅਸੀਂ ਮਰਜ਼ੀ ਰਹਿ ਰਹੇ ਹਾਂ, ਸਾਡੇ ਵਿਚਾਰ ਇੱਕ ਦੂਸਰੇ ਦੇ ਪ੍ਰਤੀ ਜਿਵੇਂ ਮਰਜ਼ੀ ਹੈ, ਪਰ ਇਸ ਸਮੇਂ ਦੇ ਵਿੱਚ ਸਾਨੂੰ ਇੱਕ ਹੋ ਕੇ ਵਾਹਿਗੁਰੂ ਜੀ ਅੱਗੇ ਪ੍ਰਾਰਥਨਾ ਕਰਨੀ ਚਾਹੀਦੀ ਹੈ, ਅਰਦਾਸਾਂ ਕਰਨੀਆਂ ਚਾਹੀਦੀਆਂ। ਇਹੋ ਹੀ ਸਾਡੀ ਉਹਨਾਂ ਵਾਸਤੇ ਮਦਦ ਹੈ। ਇਹੋ ਜਿਹੇ ਔਖੇ ਸਮੇਂ ਦੇ ਵਿੱਚ ਅਸੀਂ ਇਹੋ ਹੀ ਕੁਛ ਕਰ ਸਕਦੇ ਹਾਂ ਕਿ ਅਰਦਾਸਾਂ ਬੇਨਤੀਆਂ ਕਰੀਏ। ਦਾਸ ਵੱਲੋਂ ਹੁਣ ਪ੍ਰੋਗਰਾਮ ਬਣਾਇਆ ਗਿਆ ਸੀ ਕਿ ਦੇਸ਼ ਦੀ ਸ਼ਾਂਤੀ ਵਾਸਤੇ ਪੰਜ ਅਖੰਡ ਪਾਠ ਸਾਹਿਬ ਰਖਵਾਏ ਜਾਣ, ਉਹ ਮੇਰੇ ਆਪਣੇ ਵੱਲੋਂ।
ਸੋ ਪਰ ਜਦ ਗ੍ਰੰਥੀ ਸਿੰਘ ਨਾਲ ਗੱਲ ਕੀਤੀ ਤਾਂ ਉਹ ਕਹਿਣ ਲੱਗੇ, ਭਾਜੀ ਇਹੋ ਜਿਹੇ ਸਮੇਂ ਦੇ ਵਿੱਚ ਵਾਰ-ਵਾਰ ਬਲੈਕ ਆਊਟ ਹੋ ਰਿਹਾ, ਵਾਰ-ਵਾਰ ਲਾਈਟ ਜਾ ਰਹੀ ਹੈ, ਹਾਲਾਤ ਬਹੁਤ ਖਰਾਬ ਹਨ, ਪਾਠੀ ਸਿੰਘ ਵੀ ਪਤਾ ਨਹੀਂ ਆਉਣਗੇ ਕਿ ਨਹੀਂ ਆਉਣਗੇ, ਵਾਰ-ਵਾਰ ਲਾਈਟ ਜਾਣ ਦੇ ਨਾਲ ਪਾਠ ਵਿੱਚ ਵਿਘਨ ਵੀ ਪੈ ਸਕਦਾ। ਸੋ ਹੁਣ ਆਪਾਂ ਨੂੰ ਫਿਰ ਕੀ ਕਰਨਾ ਚਾਹੀਦਾ? ਆਪਾਂ ਨੂੰ ਇਸ ਮਾਹੌਲ ਨੂੰ ਸ਼ਾਂਤ ਕਰਨ ਵਾਸਤੇ, ਦੇਸ਼ ਦੀ ਸ਼ਾਂਤੀ ਵਾਸਤੇ, ਇਹੋ ਜਿਹੀ ਮਾਹੌਲ ਦੇ ਵਿੱਚੋਂ ਸਾਨੂੰ ਵਾਹਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਚਾਹੀਦੀਆਂ। ਸਾਡੀ ਅਰਦਾਸ ਦੇ ਵਿੱਚ ਬਹੁਤ ਸ਼ਕਤੀ ਹੈ, ਸਾਡੀ ਸ਼ਕ ਅਰਦਾਸ ਬਹੁਤ ਸ਼ਕਤੀ ਰੱਖਦੀ ਹੈ। ਸਾਡੀ ਅਰਦਾਸ ਨੇ ਇਮਤਾ ਅਮਿਤਾਭ ਬੱਚਨ ਵਰਗਿਆਂ ਨੂੰ ਮਰੇ ਪਿਆਂ ਨੂੰ ਜਿੰਦਾ ਕਰ ਦਿੱਤਾ। ਉਦੋਂ ਲੋਕਾਂ ਨੇ ਕਿੰਨੇ ਅਖੰਡ ਪਾਠ ਸਾਹਿਬ ਕਰਾਏ ਸੀ, ਅਰਦਾਸਾਂ ਕੀਤੀਆਂ ਸੀ, ਮੰਦਰਾਂ 'ਚ ਟੱਲ ਵਜਾਏ ਸੀ, ਆਰਤੀਆਂ ਕੀਤੀਆਂ, ਤਾਂ ਦੁਬਾਰਾ ਅੱਜ ਤੱਕ ਜਿੰਦਾ ਹੈ। ਸਾਡੀਆਂ ਅਰਦਾਸਾਂ ਨੇ ਕਰੋਨਾ ਵਰਗੀ ਘਾਤਕ ਬਿਮਾਰੀ ਵਿੱਚੋਂ ਸਾਡੀ ਰੱਖਿਆ ਕੀਤੀ ਹੈ। ਸੋ ਅਸੀਂ ਹੁਣ ਅਖੰਡ ਪਾਠ ਸਾਹਿਬ ਤਾਂ ਨਹੀਂ ਕਰਾ ਸਕਦੇ, ਜਿਸ ਤਰ੍ਹਾਂ ਵਾਰ-ਵਾਰ ਬਲੈਕ ਆਊਟ ਹੋ ਰਿਹਾ ਹੈ, ਲਾਈਟ ਜਾ ਰਹੀ ਹੈ, ਹਰ ਬੰਦਾ ਚਾਹੁੰਦਾ ਕਿ ਉਹ ਆਪਣੀ ਫੈਮਿਲੀ ਦੇ ਵਿੱਚ ਬੈਠੇ, ਇਸ ਤਰ੍ਹਾਂ ਪਾਠੀ ਸਿੰਘ ਵੀ ਨਹੀਂ ਆਉਣਗੇ। ਸੋ ਸਾਨੂੰ ਆਪਣੇ ਆਪਣੇ ਘਰਾਂ ਦੇ ਵਿੱਚ ਬੈਠ ਕੇ ਗੁਰਬਾਣੀ ਦੇ ਸ਼ਬਦਾਂ ਦੇ ਪਾਠ ਕਰਨੇ ਚਾਹੀਦੇ ਆ ਰੱਖਿਆ ਵਾਸਤੇ। ਸੋ ਦੇਖੋ ਅਸੀਂ ਕੀ ਕਰ ਸਕਦੇ ਹਾਂ। ਜਿਸ ਤਰ੍ਹਾਂ ਤੁਹਾਨੂੰ ਵਾਰ-ਵਾਰ ਕਹਿੰਦਾ ਰਹਿੰਦਾ ਮੈਂ ਕਿ ਚੰਡੀ ਦੀ ਵਾਰ ਦੀ ਜਿਹੜੀ ਪੌੜੀ ਹੈ ਉਹ ਤੁਹਾਨੂੰ ਸੁਰੱਖਿਆ ਵਾਸਤੇ ਦੇਈਦੀ ਹੈ, ਤੁਹਾਡੀ ਫੈਮਿਲੀ ਦੀ ਪ੍ਰੋਟੈਕਸ਼ਨ ਵਾਸਤੇ ਵੀ ਦਿੰਦਾ ਹੀ ਰਹਿੰਦਾ ਮੈਂ। ਪੌੜੀ ਖੰਡਾ ਪ੍ਰਥਮੇ ਸਾਜ ਕੇ ਜਿਨ ਸਭ ਸੰਸਾਰ ਪਾਇਆ, ਬਰਮਾ ਵਿਸ਼ਨ ਮਹੇਸ਼ ਸਾਜ ਕੁਦਰਤ ਦਾ ਖੇਲ ਰਚਾਇਆ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ, ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ। ਤੈਂ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ ਕਰਾਇਆ, ਤੈਥੋਂ ਹੀ ਬਲਰਾਮ ਲੈ ਨਲ ਬਾਣਾ ਦਹਿ ਸਰਕਾਇਆ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਰਾਇਆ। ਬੜੇ ਬੜੇ ਮੁੰਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨੀ ਤੇਰਾ ਅੰਤ ਨ ਪਾਇਆ, ਕਿਨੀ ਤੇਰਾ ਅੰਤ ਨ ਪਾਇਆ। ਇਹ ਪੌੜੀ ਬੜੀ ਸ਼ਕਤੀਸ਼ਾਲੀ ਹੈ। ਇਸ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਦਿ ਸ਼ਕਤੀ ਅੱਗੇ ਪ੍ਰਾਰਥਨਾ ਕਰਦੇ ਆ। ਆਦਿ ਸ਼ਕਤੀ ਮਤਲਬ ਪਰਮ ਪਰਮਾਤਮਾ ਪਰਮੇਸ਼ਰ, ਕਿਸੇ ਸ਼ਿਵ ਜੀ, ਵਿਸ਼ਨੂੰ ਜਾਂ ਹੋਰ ਕਿਸੇ ਦੀ ਆਰਾਧਨਾ ਨਹੀਂ ਕਰਦੇ। ਉਹ ਕਹਿੰਦੇ, ਹੇ ਪਰਮਾਤਮਾ, ਤੂੰ ਬਹੁਤ ਵੱਡੀ ਸ਼ਕਤੀ ਆ, ਤੈਥੋਂ ਹੀ ਦੁਰਗਾ ਨੇ ਸ਼ਕਤੀ ਲਈ, ਤੈਥੋਂ ਹੀ ਕ੍ਰਿਸ਼ਨ ਨੇ ਸ਼ਕਤੀ ਲਈ, ਤੈਥੋਂ ਹੀ ਰਾਮ ਨੇ ਸ਼ਕਤੀ ਲਈ, ਤੈਥੋਂ ਹੀ ਰਿਸ਼ੀਆਂ ਮੁਨੀਆਂ ਨੇ ਸ਼ਕਤੀ ਲਈ ਤੇ ਦੁਨੀਆ ਦੇ ਕਾਰਜ ਸਵਾਰੇ, ਪਾਪਾਂ ਦਾ ਨਾਸ਼ ਕੀਤਾ, ਦੁਸ਼ਟਾਂ ਦਾ ਨਾਸ਼ ਕੀਤਾ, ਦੈਂਤਾਂ ਦਾ ਨਾਸ਼ ਕੀਤਾ। ਸੋ ਸਾਨੂੰ ਇਹ ਪੌੜੀ ਦਾ ਵੱਧ ਤੋਂ ਵੱਧ ਜਿੱਥੇ ਆਪਦੀ ਫੈਮਿਲੀ ਦੀ ਪ੍ਰੋਟੈਕਸ਼ਨ ਵਾਸਤੇ ਪਾਠ ਕਰਨਾ, ਉੱਥੇ ਸਾਡੇ ਦੇਸ਼ ਦੇ ਰਖਵਾਲਿਆਂ ਦੀ ਪ੍ਰੋਟੈਕਸ਼ਨ ਵਾਸਤੇ ਵੀ ਤੇ ਸਾ ਪਾਠ ਕਰਨਾ ਤੇ ਸਾਡੇ ਦੇਸ਼ ਵਿੱਚ ਸ਼ਾਂਤੀ ਹੋਵੇ ਇਸ ਦਾ ਵੀ ਪਾਠ ਕਰਨਾ ਇਸ ਵਾਸਤੇ। ਇਸ ਦੇ ਨਾਲ ਨਾਲ ਜੋ ਇਹ ਨਹੀਂ ਕਰਦੇ ਕਰ ਸਕਦੇ ਤਾਂ ਉਹ ਚੌਪਈ ਸਾਹਿਬ ਜੀ ਦੇ ਪਾਠ ਕਰਦੇ ਰਹਿਣ। ਚੌਪਈ ਸਾਹਿਬ ਜੀ ਦੇ ਪਾਠ ਵੱਧ ਤੋਂ ਵੱਧ ਕਰੋ।
ਤੁਹਾਡੇ ਪਰਿਵਾਰ ਦੀ ਸੁਰੱਖਿਆ ਹੋਵੇਗੀ, ਸਾਡੇ ਦੇਸ਼ ਦੇ ਵਿੱਚ ਸ਼ਾਂਤੀ ਫੈਲੇਗੀ ਤੇ ਸਾਡੀ ਸੁਰੱਖਿਆ ਹੋਵੇਗੀ, ਸਾਡੇ ਜਵਾਨਾਂ ਦੀ ਵੀ ਸੁਰੱਖਿਆ ਹੋਵੇਗੀ। ਦੇਖੋ, ਚੌਪਈ ਸਾਹਿਬ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਦਿ ਸ਼ਕਤੀ ਦੀ ਗੱਲ ਕੀਤੀ ਹੈ। ਸਭ ਤੋਂ ਪਹਿਲਾਂ ਮਹਾਰਾਜ ਜੀ ਕਹਿੰਦੇ ਚੌਪਈ ਸਾਹਿਬ ਦੇ ਸ਼ੁਰੂ ਵਿੱਚ, ਹਮਰੇ ਦੁਸ਼ਟ ਸਭੈ ਤੁਮ ਘਾਵੋ। ਦੁਸ਼ਟ ਕੌਣ? ਦੁਸ਼ਮਣ। ਮੇਰੇ ਦੁਸ਼ਮਣਾਂ ਦਾ ਨਾਸ਼ ਕਰੋ। ਫਿਰ ਸਭ ਬੈਰਨ ਕੋ ਆਜ ਸੰਘਰੀਐ। ਹੇ ਪ੍ਰਮਾਤਮਾ, ਮੇਰੇ ਸਾਰੇ ਵੈਰੀਆਂ ਦਾ ਤੂੰ ਅੱਜ ਹੀ ਨਾਸ਼ ਕਰ ਦੇ। ਇਹੋ ਜਿਹੀ ਸ਼ਕਤੀਸ਼ਾਲੀ ਚੌਪਈ ਸਾਹਿਬ ਦੀ ਬਾਣੀ ਆਪਦੇ ਪਰਿਵਾਰ ਦੀ ਸੁਰੱਖਿਆ ਵਾਸਤੇ, ਆਪਣੀ ਸੁਰੱਖਿਆ ਵਾਸਤੇ, ਦੇਸ਼ ਦੀ ਸੁਰੱਖਿਆ ਵਾਸਤੇ ਇਸ ਦਾ ਪਾਠ ਕਰੋ। ਇਸੇ ਦੇ ਵਿੱਚ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿੰਦੇ, ਤੁਮੇ ਛਾੜ ਕੋਈ ਔਰ ਨਾ ਧਿਆਉ। ਇੱਥੇ ਸ਼ਿਵਜੀ ਬਰਮਾ ਕਿਸੇ ਹੋਰ ਦੀ ਗੱਲ ਨਹੀਂ ਕਰਦੇ। ਗੁਰੂ ਸਾਹਿਬ ਜੀ ਕਹਿੰਦੇ, ਤੇ ਤੁਸੀਂ ਵੀ ਕਹਿਣਾ ਕਿ ਤੁਮੇ ਛਾੜ ਕੋਈ ਅਵਰ ਨਾ ਧਿਆਉ, ਜੋ ਬਰ ਚਾਹੂੰ ਸੋ ਤੁਮ ਤੇ ਪਾਊ। ਜੋ ਮੈਨੂੰ ਚਾਹੀਦਾ ਹੈ ਪ੍ਰਮਾਤਮਾ, ਉਹ ਮੈਨੂੰ ਤੈਥੋਂ ਹੀ ਚਾਹੀਦਾ, ਤੇਰੇ ਤੋਂ ਬਿਨਾਂ ਮੈਂ ਹੋਰ ਕਿਸੇ ਨੂੰ ਨਹੀਂ ਧਿਆਉਂਦਾ ਹੈਗਾ। ਚੌਪਈ ਸਾਹਿਬ ਦੀ ਇਸ ਕਰਕੇ ਅਸੀਂ ਪਾਠ ਕਰਨਾ। ਤੇ ਚੌਪਈ ਸਾਹਿਬ ਦੇ ਐਂਡ ਵਿੱਚ ਵੀ ਫਿਰ ਸਤਿਗੁਰੂ ਜੀ ਕਹਿੰਦੇ, ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹਾਥ ਦੇ ਲੇਹੁ ਉਬਾਰੀ, ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲਿਓ ਬਚਾਈ। ਇਹੋ ਜਿਹੇ ਦੁਸ਼ਟਾਂ ਤੋਂ, ਦੋਖੀਆਂ ਤੋਂ ਸਾਨੂੰ ਬਚਾ ਲਓ। ਸਤਿਗੁਰੂ ਜੀ, ਬੰਬ ਗਿਰ ਰਹੇ ਆ, ਮਜ਼ਾਈਲਾਂ ਗਿਰ ਰਹੀਆਂ, ਸ਼ਹਿਰਾਂ ਦੇ ਉੱਪਰ ਗਿਰ ਰਹੀਆਂ, ਪਿੰਡਾਂ ਦੇ ਉੱਪਰ ਗਿਰ ਰਹੀਆਂ, ਲੋਕ ਮਰ ਰਹੇ ਆ। ਤੁਸੀਂ ਸਾਡੀ ਸਹਾਇਤਾ ਕਰੋ, ਇਹੋ ਜਿਹੇ ਦੁਸ਼ਟਾਂ ਤੋਂ ਬਚਾਵੋ। ਖੜਗ ਕੇਤ ਕੌਣ ਹੈ? ਸ਼ਸਤਰਧਾਰੀ ਪਰਮਾਤਮਾ, ਜਿਸ ਦੇ ਹੱਥ ਵਸ ਦੇ ਵਿੱਚ ਦੁਨੀਆ ਦੇ ਸਾਰੇ ਹਥਿਆਰ ਹੈ। ਉਹ ਜਦੋਂ ਮਰਜ਼ੀ ਸਾਰੇ ਹਥਿਆਰਾਂ ਨੂੰ ਚਲਾ ਦੇਵੇ, ਜਦੋਂ ਮਰਜ਼ੀ ਸਾਰੇ ਹਥਿਆਰਾਂ ਨੂੰ ਨਸ਼ਟ ਕਰ ਦੇਵੇ, ਉਹੀ ਸਭ ਕੁਝ ਕਰਨ ਵਾਲਾ। ਸੋ ਤੁਸੀਂ ਸਾਰੇ ਆਪਣੇ ਪਰਿਵਾਰ ਦੀ ਸੁਰੱਖਿਆ ਵਾਸਤੇ, ਆਪਣੇ ਦੇਸ਼ ਦੀ ਸੁਰੱਖਿਆ ਵਾਸਤੇ, ਆਪਣੇ ਦੇਸ਼ ਦੇ ਜਵਾਨਾਂ ਦੀ ਸੁਰੱਖਿਆ ਵਾਸਤੇ ਚੰਡੀ ਦੀ ਵਾਰ ਦੀ ਪੌੜੀ ਖੰਡਾ ਪ੍ਰਿਥਮੀ ਸਾਜ ਕੇ ਅਤੇ ਚੌਪਈ ਸਾਹਿਬ ਦੇ ਪਾਠ ਕਰੋ ਵੱਧ ਤੋਂ ਵੱਧ, ਤੇ ਪ੍ਰਮਾਤਮਾ ਅੱਗੇ ਪ੍ਰਾਰਥਨਾ ਕਰੋ ਕਿ ਪ੍ਰਮਾਤਮਾ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਇਸ ਜਗਤ ਸੜ ਬਲ ਰਿਹਾ ਹੈ, ਸਰਹੱਦਾਂ ਤੇ ਅੱਗ ਬਲ ਰਹੀ ਹੈ, ਬੰਬਾਂ ਦੇ ਨਾਲ ਅੱਗ ਦੇ ਭਾਂਬੜ ਬਲ ਰਹੇ ਹਨ, ਲੋਕ ਮਰ ਰਹੇ ਹਨ, ਪ੍ਰਮਾਤਮਾ ਸਾਡੀ ਸਹਾਇਤਾ ਕਰੋ। ਦੇਖੋ, ਕਿਸੇ ਵੀ ਤਰ੍ਹਾਂ ਪ੍ਰਮਾਤਮਾ ਸਾਡੀ ਸਹਾਇਤਾ ਕਰੇ, ਪਰ ਕਰੇ ਜ਼ਰੂਰ। ਜਿਤ ਦੁਆਰੇ ਉਬਰੈ, ਕਿਤੋਂ ਵੀ ਕਿਸੇ ਦੇ ਪ੍ਰਮਾਤਮਾ ਉਸ ਦੀ ਸਹਾਇਤਾ ਕਰਨ। ਦੁਆਰੇ ਦਾ ਮਤਲਬ ਮੰਦਰ ਜਾਓ, ਗੁਰਦੁਆਰੇ ਜਾਓ, ਮਸਜਿਦ ਜਾਓ, ਜਿੱਥੇ ਵੀ ਜਾਓ, ਸਾਰੇ ਪਰਮਾਤਮਾ ਦੇ ਦੁਆਰ ਹੈ। ਜਿਸ ਵੀ ਦੁਆਰੇ ਤੋਂ ਤੁਹਾਨੂੰ ਇਹ ਸ਼ਾਂਤੀ ਮਿਲਦੀ ਹੈ, ਜਿੱਥੋਂ ਵੀ ਤੁਹਾਨੂੰ ਦੇਸ਼ ਵਿੱਚ ਸ਼ਾਂਤੀ ਕਰਨ ਵਾਸਤੇ ਸ਼ਕਤੀ ਮਿਲਦੀ ਹੈ, ਹਾਸਲ ਕਰੋ ਤੇ ਦੁਆ ਮੰਗੋ। ਕਿਉਂਕਿ ਮਹਾਰਾਜ ਜੀ ਬਾਣੀ ਵਿੱਚ ਵੀ ਕਹਿੰਦੇ, ਮੁਸਲਮਾਨੀਆਂ ਪੜ੍ਹੇ ਕਤੇਬਾ, ਕਸ਼ਟਮੀ ਕਰੇ ਖੁਦਾਏ ਵੇ ਲਾਲੋ। ਕੋਈ ਸਾਡੇ ਦੇਸ਼ ਵਿੱਚ ਨਹੀਂ, ਉਸ ਦੇਸ਼ ਵਿੱਚ ਵੀ ਜਦੋਂ ਮਜਾਇਲਾਂ ਡਿੱਗਦੀਆਂ ਤਾਂ ਉਹਨਾਂ ਦੇ ਨੂੰ ਦੇ ਵੀ ਮਰਦੇ ਆ, ਉਹਨਾਂ ਨੂੰ ਵੀ ਦੁੱਖ ਹੁੰਦਾ। ਉਹ ਵੀ ਮੁਸਲਮਾਨੀਆਂ ਪੜ੍ਹੇ ਕਤੇਬਾ, ਉਹ ਮੁਸਲਮਾਨ ਵੀ ਦੁੱਖ ਵੇਲੇ ਕਸ਼ਟ ਮੇ ਕਰੇ ਖੁਦਾਏ ਬਿਲਾਲੋ, ਖੁਦਾ ਖੁਦਾ ਕਰਦੇ ਹੋਣੇ ਆ। ਅਸੀਂ ਭਗਵਾਨ ਭਗਵਾਨ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਕਰਦੇ ਆ। ਦੋਵੇਂ ਪਾਸੇ ਦੁੱਖ ਫੈਲਿਆ ਹੋਇਆ ਹੈ, ਦੋਵੇਂ ਪਾਸੇ ਬਰਬਾਦੀ ਫੈਲੀ ਹੋਈ ਹੈ। ਸਾਨੂੰ ਇਹੋ ਜਿਹੀ ਬਰਬਾਦੀ ਦੇ ਸਮੇਂ ਵਿੱਚ, ਇਹੋ ਜਿਹੇ ਦੁੱਖ ਸੰਕਟ ਦੇ ਸਮੇਂ ਦੇ ਵਿੱਚ ਪ੍ਰਾਰਥਨਾ ਕਰਨੀ ਚਾਹੀਦੀ ਹੈ। ਹਾਂ, ਚੌਪਈ ਸਾਹਿਬ ਤੀਰ ਸਤੋਦਰ ਗ੍ਰੰਥ ਸੁਧਾਰਾ ਤੱਕ ਪੜ੍ਹਨੀ ਹੈ, ਖੜਗ ਕੇਤ ਮੈਂ ਸਰਨ ਤਿਹਾਰੀ ਤੱਕ ਨਹੀਂ ਪੜ੍ਹਨੀ। ਚੌਵੀ ਪੌੜੀਜ਼ ਹੈ ਖੜਗ ਕੇਤ ਮੈਂ ਸਰਨ ਤੱਕ ਤੱਕ ਬਟ ਅਸੀਂ ਉਨੱਤੀ ਪੌੜੀਜ਼ ਪੜ੍ਹਨੀ ਹੈ ਚੌਪਈ ਸਾਹਿਬ ਦੀਆਂ। ਲਾਸਟ ਵਾਲੀ ਪੰਕਤੀ ਹੈ ਚੌਪਈ ਸਾਹਿਬ ਦੀ, ਤੀਰ ਸਤੋਦਰੋ ਗ੍ਰੰਥ ਸੁਧਾਰਾ, ਇਹ ਪੌੜੀ ਲਾਸਟ ਦੀ ਹੈ। ਇੱਥੋਂ ਤੱਕ ਚੌਪਈ ਸਾਹਿਬ ਦਾ ਪਾਠ ਕਰਨਾ। ਤੇ ਅਸੀਂ ਨਾਰਮਲੀ ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ, ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ, ਇੱਥੋਂ ਤੱਕ ਪੜ੍ਹਦੇ ਹਾਂ। ਇਹ ਪਦਾ ਇਹ ਪਦੇ ਤੋਂ ਅੱਗੇ ਵੀ ਪੜ੍ਹਨੀ ਹੈ ਉਨੱਤੀ ਤੱਕ, ਤੀਰ ਸਤੋਦਰੋ ਗ੍ਰੰਥ ਸੁਧਾਰਾ। ਸੋ ਇਸ ਤਰ੍ਹਾਂ ਤੁਸੀਂ ਇਸ ਪੌੜੀ ਦਾ ਜਾਪ ਕਰਨਾ ਹੈ, ਚੌਪਈ ਸਾਹਿਬ ਦਾ ਵੀ ਪਾਠ ਕਰਨਾ ਹੈ, ਆਪਣੇ ਦੇਸ਼ ਦੀ ਸੁਰੱਖਿਆ ਵਾਸਤੇ ਪਾਠ ਕਰਨੇ ਆ, ਦੇਸ਼ ਵਿੱਚ ਸ਼ਾਂਤੀ ਹੋਵੇ, ਗੁਰਬਾਣੀ ਦੇ ਪਾਠ, ਚੌਪਈ ਸਾਹਿਬ ਦੇ ਪਾਠ, ਪੌੜੀ ਦੇ ਪਾਠ ਕਰਨੇ ਹਨ। ਸਾਡੀ ਰਾਖੀ ਹੋਵੇ, ਸਾਡੇ ਪਰਿਵਾਰ ਦੀ ਰੱਖਿਆ ਰੱਖਿਆ ਹੋਵੇ, ਦੇਸ਼ ਦੇ ਜਵਾਨਾਂ ਦੀ ਰੱਖਿਆ ਹੋਵੇ, ਉਹ ਆਪਣੇ ਬਲ ਪੂਰਵਕ ਇਸ ਸੰਕਟ ਦੇ ਸਮੇਂ ਵਿੱਚ ਸਾਨੂੰ ਸਹਾਇਤਾ ਦੇ ਸਕਣ। ਉਹਨਾਂ ਵਾਸਤੇ ਵੀ ਦੁਆਵਾਂ ਕਰਿਆ ਕਰੋ, ਆਪਦੇ ਵਾਸਤੇ ਕਰਦੇ ਹੋ, ਉਹਨਾਂ ਵਾਸਤੇ ਵੀ ਦੁਆਵਾਂ ਕਰੋ। ਸਾਡੇ ਦੇਸ਼ ਦੀ ਸ਼ਾਨ ਹੈ, ਸਾਡੇ ਦੇਸ਼ ਦਾ ਮਾਣ ਹੈ ਸਾਡੇ ਦੇਸ਼ ਦੇ ਜਵਾਨ। ਸਾਡਾ ਦੇਸ਼ ਸਾਡਾ ਮਾਣ ਹੈ, ਸਾਡੀ ਸੰਗਤ ਸਾਡਾ ਮਾਣ ਹੈ, ਸਾਡਾ ਧਰਮ ਸਾਡੇ ਵਾਸਤੇ ਸਾਡਾ ਮਾਣ ਹੈ। ਸੋ ਆਪਣੇ ਆਪਣੇ ਧਰਮ ਅਨੁਸਾਰ ਦੁਆਵਾਂ ਕਰੋ, ਪ੍ਰਾਰਥਨਾ ਕਰੋ, ਅਰਦਾਸਾਂ ਕਰੋ ਤੇ ਦੇਸ਼ ਵਿੱਚ ਸ਼ਾਂਤੀ ਹੋਣ ਵਾਸਤੇ ਵਾਹਿਗੁਰੂ ਅੱਗੇ ਬੇਨਤੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।